ਅੰਮ੍ਰਿਤਸਰ ਅਤੇ ਤਰਨਤਾਰਨ 'ਚ ਸੀਐਮ ਮਾਨ ਨੇ ਕੀਤਾ ਰੋਡ ਸ਼ੋਅ, ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਅੰਮ੍ਰਿਤਸਰ 'ਚ ਹੋਰ ਮਜ਼ਬੂਤ ਹੋਈ ਆਮ ਆਦਮੀ ਪਾਰਟੀ, ਸੀਨੀਅਰ ਕਾਂਗਰਸੀ ਆਗੂ ਰੰਜਨ ਅਗਰਵਾਲ ਹੋਏ ਆਪ 'ਚ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕਰਵਾਈ ਪਾਰਟੀ ਜੁਆਇਨ। ਕੁਲਦੀਪ ਸਿੰਘ ਧਾਲੀਵਾਲ ਅਤੇ ਵਿਧਾਇਕ ਜੀਵਨ ਜੋਤ ਕੌਰ ਰਹੇ ਮੌਜੂਦ। ਦੁਆਬਾ 'ਚ ਹੋਰ ਮਜ਼ਬੂਤ ਹੋਈ ਆਪ, ਰਿਟਾਇਰਡ ਡੀਟੀਸੀ ਪਰਮਜੀਤ ਸਿੰਘ ਹੋਏ ਆਪ 'ਚ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕਰਵਾਇਆ ਜੁਆਇਨ, ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨਾਲ ਰਹੇ ਮੌਜੂਦ। ਗੁਰਦਾਸਪੁਰ 'ਚ ਹੋਰ ਮਜ਼ਬੂਤ ਹੋਈ ਆਪ, congress ਕੌਂਸਲਰ ਗੌਰਵ ਵਡੇਰਾ ਨੇ ਫੜਿਆ ਆਪ ਦਾ ਪੱਲਾ। bjp ਜ਼ਿਲ੍ਹਾ ਯੂਥ ਪ੍ਰਧਾਨ ਬਖਸ਼ੀਸ਼ ਸਿੰਘ ਅਤੇ ਅਕਾਲੀ ਆਗੂ ਪਰਵਿੰਦਰ ਕਾਨੀਆ ਵੀ ਹੋਏ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕਰਵਾਇਆ ਜੁਆਇਨ। ਬਟਾਲਾ ਦੇ ਵੱਡੇ ਕਾਂਗਰਸੀਆਂ ਦੇ ਘਰ ਈਡੀ ਦੀ ਰੇਡ, ਮੇਅਰ ਸੁਖਦੀਪ ਸਿੰਘ ਸੁਖਤੇਜਾ, ਸ਼ਰਾਬ ਕਾਰੋਬਾਰੀ ਰਜਿੰਦਰ ਕੁਮਾਰ ਪੱਪੂ ਜੈਂਤੀਪੁਰੀਆ ਅਤੇ ਮੈਨੇਜਰ ਗੋਪੀ ਉੱਪਲ ਦੇ ਘਰ ਛਾਪੇਮਾਰੀ। ਪੰਜਾਬ 'ਚ ਅੱਤ ਦੀ ਗਰਮੀ ਕਾਰਨ ਵਪਾਰੀ ਵੀ ਹੋਏ ਪਰੇਸ਼ਾਨ। ਲੁਧਿਆਣਾ ਦੇ ਵਪਾਰੀਆਂ ਵੱਲੋਂ ਕਿਹਾ ਗਿਆ, ਗਰਮੀ ਕਾਰਨ ਲੋਕ ਮਾਰਕੀਟ 'ਚ ਆਉਂਦੇ ਘੱਟ। ਫਿਰੋਜ਼ਪੁਰ 'ਚ ਲੋਕਾਂ ਨੇ ਸੜਕ ਤੇ ਬੈਠ ਕੀਤਾ ਪ੍ਰਦਰਸ਼ਨ, ਕਿਹਾ ਨਸ਼ਾ ਤਸਕਰਾਂ ਦਾ ਵਿਰੋਧ ਕਰਨ ਤੇ ਪਰਿਵਾਰ ਤੇ ਹੋਇਆ ਹਮਲਾ, ਦੱਸਿਆ ਐਮਸੀ ਦੀ ਵੀ ਜਾਨ ਨੂੰ ਖਤਰਾ। ਫਰਾਂਸ ਤੋਂ ਜਲੰਧਰ ਆਏ ਇਕਬਾਲ ਸਿੰਘ ਭੱਟੀ ਨੇ ਵਿਦੇਸ਼ 'ਚ 9 ਜਣਿਆਂ ਦਾ ਸੰਸਕਾਰ ਕਰ ਫੁੱਲ ਪਰਿਵਾਰ ਨੂੰ ਸੌਂਪੇ। ਇਸ ਅਨੋਖੀ ਸੇਵਾ ਦੀ ਸਾਰੇ ਕਰ ਰਹੇ ਨੇ ਸ਼ਲਾਘਾ। ਜਲੰਧਰ ਤੋਂ congress ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ 'ਚ ਕੀਤਾ ਚੋਣ ਪ੍ਰਚਾਰ, ਵਿਰੋਧੀਆਂ ਤੇ ਕੱਸੇ ਤੰਜ। ਪੰਜਾਬ 'ਚ ਅੱਤ ਦੀ ਗਰਮੀ ਅਤੇ ਲੂ ਦਾ ਕਹਿਰ ਜਾਰੀ। ਗਰਮੀ ਨੇ ਤੋੜਿਆ 10 ਸਾਲਾਂ ਦਾ ਰਿਕਾਰਡ, 5 ਦਿਨਾਂ ਲਈ ਲੂ ਦਾ ਰੈੱਡ ਅਲਰਟ ਜਾਰੀ, ਲੋਕ ਹੋ ਰਹੇ ਪਰੇਸ਼ਾਨ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਗਈ ਬੱਸ ਦੇ ਨਾਲ ਵੱਡਾ ਹਾਦਸਾ ਹੋਇਆ। ਬੱਸ ਬੇਕਾਬੂ ਹੋ ਕੇ ਖੱਡ ਵਿੱਚ ਜਾ ਡਿੱਗੀ, ਜਿਸ ਕਾਰਨ ਡਰਾਈਵਰ ਦੀ ਮੌਤ ਹੋ ਗਈ ਹੈ। ਹਰਿਆਣਾ ਦੇ ਆਜ਼ਾਦ ਵਿਧਾਇਕ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਰਾਕੇਸ਼ ਦੌਲਤਾਬਾਦ ਬਾਦਸ਼ਾਹਪੁਰ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤ ਕੇ ਵਿਧਾਨ ਸਭਾ ਪਹੁੰਚੇ ਸਨ।
ਛੱਤੀਸਗੜ੍ਹ ਦੇ ਵਿੱਚ ਬਾਰੂਦ ਫੈਕਟਰੀ 'ਚ ਹੋਇਆ ਵੱਡਾ ਧਮਾਕਾ। ਸਥਾਨਕ ਲੋਕਾਂ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਉਹ ਇਸ ਨੂੰ ਭੂਚਾਲ ਸਮਝ ਕੇ ਘਬਰਾ ਕੇ ਘਰਾਂ ਤੋਂ ਬਾਹਰ ਨਿਕਲ ਆਏ। ਉਹਨਾਂ ਦੱਸਿਆ ਕਿ ਧਮਾਕੇ ਦੇ ਨਾਲ ਬਿਜਲੀ ਦੇ ਖੰਭੇ ਵੀ ਉਖੜ ਗਏ, ਜਿਸ ਕਾਰਨ ਬਿਜਲੀ ਸਪਲਾਈ ਦੇ ਵਿੱਚ ਵਿਘਨ ਪਿਆ। VOTING ਦੌਰਾਨ ਧਰਨੇ ਤੇ ਬੈਠੇ ਮਹਿਬੂਬਾ ਮੁਫਤੀ, ਪੋਲਿੰਗ ਏਜੰਟਾਂ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਇਲਜ਼ਾਮ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ, congress ਦੀਆਂ ਗਲਤ ਨੀਤੀਆਂ ਕਾਰਨ ਅੱਜ ਗੁਲਾਮ ਕਸ਼ਮੀਰ ਭਾਰਤ ਦਾ ਹਿੱਸਾ ਨਹੀਂ, ਪਰ ਜਲਦ ਹੀ ਇਹ ਭਾਰਤ ਦਾ ਹਿੱਸਾ ਬਣਨ ਜਾ ਰਹੇ ਨੇ। ਘੁੰਮਣ ਲਈ ਗੂਗਲ ਮੈਪ ਦੀ ਵਰਤੋਂ ਕਰ ਰਹੇ ਸਨ ਚਾਰ ਲੋਕਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਗੂਗਲ ਮੈਪ ਦੇ ਵੱਲੋਂ ਗਲਤ ਜਾਣਕਾਰੀ ਦੇਣ ਦੇ ਕਾਰਨ ਨਦੀ ਦੇ ਵਿੱਚ ਜਾ ਡਿੱਗੀ ਉਹਨਾਂ ਦੀ ਕਾਰ, ਜਾਨੀ ਨੁਕਸਾਨ ਦਾ ਰਿਹਾ ਬਚਾਅ। ਤ੍ਰਿਪੁਰਾ ਦੇ ਵਿੱਚ ਰੈਮਲ ਚੱਕਰਵਾਤ ਬਾਰੇ ਔਰੇਂਜ ਅਲਰਟ ਜਾਰੀ, ਤੂਫਾਨ ਅਤੇ ਭਾਰੀ ਮੀਂਹ ਦੇ ਨਾਲ ਮਚ ਸਕਦੀ ਹੈ ਤਬਾਹੀ। ਦੱਖਣੀ ਤ੍ਰਿਪੁਰਾ, ਗੋਮਤੀ, ਤਲਾਈ, ਸਿਪਾਹੀਜਾਲਾ ਅਤੇ ਪੱਛਮੀ ਤ੍ਰਿਪੁਰਾ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ। congress ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵਾਡਰਾ ਦੇ ਬੱਚਿਆਂ ਦੇ ਪੁੱਤਰ ਅਤੇ ਧੀ ਦੋਵਾਂ ਨੇ ਇਹਨਾਂ ਚੋਣਾਂ ਦੇ ਵਿੱਚ ਵੋਟ ਪਾਈ ਅਤੇ ਫਸਟ ਟਾਈਮ ਵੋਟਰ ਬਣੇ। ਪ੍ਰਿਯੰਕਾ ਦੇ ਬੇਟੇ ਰਿਹਾਨ ਰਾਜੀਵ ਵਾਡਰਾ ਅਤੇ ਬੇਟੀ ਮਿਰਿਆਇਆ ਨੂੰ ਆਪਣੇ ਪਿਤਾ ਰਾਬਰਟ ਵਾਡਰਾ ਅਤੇ ਮਾਮੇ ਰਾਹੁਲ ਗਾਂਧੀ ਦੇ ਨਾਲ ਦੇਖਿਆ ਗਿਆ। ਇਸ ਦੌਰਾਨ ਪ੍ਰਿਯੰਕਾ ਗਾਂਧੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ। delhi ਸਮੇਤ ਇਹਨਾਂ ਤਿੰਨ ਸੂਬਿਆਂ ਦੇ ਵਿੱਚ ਪਵੇਗੀ ਭਾਰੀ ਗਰਮੀ, ਕਈ ਰਾਜਾਂ ਦੇ ਵਿੱਚ ਲੂ ਦਾ ਅਲਰਟ ਜਾਰੀ। ਮਾਲੀਵਾਲ ਕੁੱਟਮਾਰ ਮਾਮਲੇ ਦੇ ਵਿੱਚ ਅਦਾਲਤ ਨੇ ਵਿਭਵ ਕੁਮਾਰ ਨੂੰ 4 ਦਿਨਾਂ ਦੇ ਲਈ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ।
ਕੈਨੇਡਾ ਦੇ ਕੈਲਗਰੀ ਦੇ ਵਿੱਚ ਟਰੱਕ ਤੇ ਬੱਸ ਦੀ ਜ਼ਬਰਦਸਤ ਹੋਈ ਟੱਕਰ। ਦੱਸਿਆ ਜਾ ਰਿਹਾ ਕਿ ਡਰਾਈਵਰ ਨੇ ਟ੍ਰੈਫਿਕ ਸਿਗਨਲ ਨੂੰ ਤੋੜਦਿਆਂ ਹੋਇਆ ਰਸਤੇ ਵਿੱਚ ਆ ਰਹੀ ਹਮਬੋਲਟ ਬਰੋਕਸ ਜੂਨੀਅਰ ਹਾਕੀ ਟੀਮ ਦੀ ਬੱਸ ਨੂੰ ਮਾਰੀ ਟੱਕਰ। ਬੱਸ ਦੇ ਵਿੱਚ 16 ਮੈਂਬਰਾਂ ਦੀ ਮੌਤ ਅਤੇ 13 ਗੰਭੀਰ ਜ਼ਖਮੀ। ਤਾਈਵਾਨ ਦੇ ਰੱਖਿਆ ਮੰਤਰਾਲੇ ਨੇ ਕਿਹਾ ਕਿ 46 ਚੀਨੀ ਫੌਜੀ ਜਹਾਜ਼ ਤਾਈਵਾਨ ਸਟ੍ਰੇਟ ਦੀ ਹੱਦ ਵਿੱਚ ਆ ਗਏ ਹਨ। ਚੀਨ ਨੇ ਟਾਪੂ ਦੇ ਆਲੇ ਦੁਆਲੇ ਸੈਨਾ ਅਭਿਆਸ ਦੌਰਾਨ ਅਜਿਹਾ ਕੀਤਾ ਕਿ ਚੀਨ ਨੇ ਤਾਈਵਾਨ ਦੇ ਨਵੇਂ ਰਾਸ਼ਟਰਪਤੀ ਲਾਈ ਚਿੰਗ ਦੇ ਬਿਆਨ ਤੇ ਸੈਨਾ ਅਭਿਆਸ ਦੇ ਦੂਜੇ ਦਿਨ ਦਾ ਆਯੋਜਨ ਕੀਤਾ। ਪਾਪੂਆ ਨਿਊ ਗਿਨੀ ਦੇ ਜ਼ਮੀਨ ਖਿਸਕਣ ਕਾਰਨ 100 ਤੋਂ ਵੱਧ ਲੋਕਾਂ ਦੀ ਹੋਈ ਮੌਤ। ਇਸ ਤੋਂ ਇਲਾਵਾ ਇਸ ਹਾਦਸੇ ਦੇ ਕਾਰਨ ਕਈ ਮਕਾਨ ਢਹਿ ਢੇਰੀ ਹੋ ਗਏ। ਤੁਹਾਨੂੰ ਦੱਸ ਦਈਏ, ਹੁਣ ਤਾਜ਼ਾ ਮੀਡੀਆ ਰਿਪੋਰਟਾਂ ਅਨੁਸਾਰ 300 ਤੋਂ ਵੱਧ ਲੋਕ ਅਤੇ 1100 ਤੋਂ ਵੱਧ ਘਰ ਮਲਬੇ ਥੱਲੇ ਦੱਬੇ ਹੋਏ ਹਨ।
EU ਦੇਸ਼ਾਂ ਦੀਆਂ ਸਰਕਾਰਾਂ ਰੂਸ ਨੂੰ ਡਰੋਨ ਸਪਲਾਈ ਕਰਨ ਦੇ ਲਈ ਈਰਾਨ ਦੇ ਰੱਖਿਆ ਮੰਤਰੀ ਮੁਹੰਮਦ ਰੇਜ਼ਾ ਅਸ਼ਨੀਤੀ ਸਮੇਤ 9 ਸੰਸਥਾਵਾਂ ਤੇ ਪਾਬੰਦੀਆਂ ਲਾਉਣ ਲਈ ਹੋ ਗਈ ਸਹਿਮਤ। ਅਮਰੀਕੀ ਰੱਖਿਆ ਮੰਤਰੀ ਲੋਇਡ ਆਸਟਿਨ ਕੈਂਸਰ ਦੇ ਨਾਲ ਜੂਝਣ ਦੇ ਬਾਵਜੂਦ ਵੀ Walter Reed National Military Medical Center ਦੇ ਵਿੱਚ ਇਲਾਜ ਕਰਾਉਣ ਤੋਂ ਬਾਅਦ ਰੱਖਿਆ ਮੰਤਰੀ ਨੇ ਕੰਮ ਮੁੜ ਕੀਤਾ ਸ਼ੁਰੂ। ਕੈਨੇਡਾ ਦੇ ਵਿੱਚ ਹੰਬੋਲਟ ਬਰੋਕੈਕਸ ਹਾਦਸੇ ਦੇ ਦੋਸ਼ੀ ਭਾਰਤੀ ਮੂਲ ਦੇ ਟਰੱਕ ਡਰਾਈਵਰ ਜਸਕੀਰਤ ਸਿੰਘ ਸਿੱਧੂ ਨੂੰ ਭਾਰਤੀ ਵਾਪਸ ਭੇਜਣ ਦਾ ਹੁਕਮ ਕੀਤਾ ਜਾਰੀ। ਇਹ ਹੁਕਮ ਅੱਜ ਕੈਲਗਰੀ ਦੇ ਵਿੱਚ ਇਮੀਗ੍ਰੇਸ਼ਨ ਅਤੇ ਰਿਫਿਊਜੀ ਬੋਰਡ ਦੀ ਸੁਣਵਾਈ ਦੌਰਾਨ ਲਿਆ ਗਿਆ। ਸੰਯੁਕਤ ਰਾਸ਼ਟਰ ਦੀ ਸਿਖਰਲੀ ਅਦਾਲਤ ਨੇ ਇਜ਼ਰਾਈਲ ਨੂੰ ਗਾਜ਼ਾ ਦੇ ਸ਼ਹਿਰ ਰਫਾਹ ਵਿੱਚ ਤੁਰੰਤ ਪ੍ਰਭਾਵ ਤੋਂ ਆਪਣੀ ਫੌਜੀ ਕਾਰਵਾਈ ਰੋਕਣ ਦਾ ਦਿੱਤਾ ਹੁਕਮ। ਹਾਲਾਂਕਿ ਇਜ਼ਰਾਈਲ ਵੱਲੋਂ ਇਨ੍ਹਾਂ ਹੁਕਮਾਂ ਦੀ ਪਾਲਣਾ ਨਾ ਕੀਤੇ ਜਾਣ ਦਾ ਸੰਭਾਵਨਾ ਹੈ। ਤਾਈਵਾਨ ਦੇ ਰੱਖਿਆ ਮੰਤਰਾਲੇ ਦਾ ਦਾਅਵਾ ਹੈ ਕਿ 62 ਚੀਨੀ ਜਹਾਜ਼ ਤਾਈਵਾਨ ਸਟ੍ਰੇਟ ਦੀ ਸੈਂਟਰਲ ਲਾਈਨ ਪਾਰ ਕਰਕੇ ਤਾਈਵਾਨ ਦੇ ਦੱਖਣ ਪੱਛਮ ਆਇਡੈਂਟੀਫਿਕੇਸ਼ਨ ਜ਼ੋਨ ਦੇ ਵਿੱਚ ਹੋਏ ਦਾਖਲ। 24 ਮਈ 2022 ਦੀ ਅਮਰੀਕਾ ਘਟਨਾ ਦਾ ਭਿਆਨਕ ਦ੍ਰਿਸ਼ ਨੂੰ ਲੈ ਕੇ ਅੱਜ ਵੀ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਡਰ ਹੈ। ਦਰਅਸਲ ਟੈਕਸਾਸ ਦੇ ਉਵਾਲਡੇ ਦੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ 18 ਸਾਲਾ ਸ਼ੂਟਰ ਨੇ ਤਾਬੜਤੋੜ ਗੋਲੀਆਂ ਦੇ ਨਾਲ ਦੋ ਅਧਿਆਪਕਾਂ ਸਮੇਤ 19 ਬੱਚਿਆਂ ਦੀ ਹੱਤਿਆ ਕਰ ਦਿੱਤੀ ਸੀ, ਜਿਨ੍ਹਾਂ ਨੂੰ ਵਿਦਿਆਰਥੀ ਅੱਜ ਵੀ ਨਹੀਂ ਭੁੱਲੇ। ਅਮਰੀਕੀ ਰਾਸ਼ਟਰਪਤੀ ਨੇ ਮਿਸਰ ਤੋਂ ਗਾਜ਼ਾ ਤੱਕ ਸਹਾਇਤਾ ਭੇਜਣ ਦੇ ਯਤਨਾਂ ਦੇ ਲਈ ਅਲ ਸੀਸੀ ਦਾ ਧੰਨਵਾਦ ਕੀਤਾ।
ਭਾਰਤੀ ਜੂਨੀਅਰ ਪੁਰਸ਼ ਹਾਕੀ ਟੀਮ ਨੂੰ ਚੱਲ ਰਹੇ ਯੂਰਪ ਦੌਰੇ ਤੇ ਤੀਜੇ ਮੈਚ ਵਿੱਚ ਸਥਾਨਕ ਡੱਚ ਕਲੱਬ ਵੇਰੇ ਨੇ ਚਿੰਗ ਪੁਸ਼ ਤੋਂ 49-5 ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਪਹਿਲੇ ਮੈਚ ਵਿੱਚ ਪੈਨਲਟੀ ਸ਼ੂਟਆਊਟ ਵਿੱਚ 4-2 ਦੇ ਨਾਲ ਜਿੱਤ ਦਰਜ ਕਰਨ ਤੋਂ ਬਾਅਦ ਭਾਰਤ ਨੂੰ ਪਿਛਲੇ ਮੈਚ ਵਿੱਚ ਬੈਲਜੀਅਮ ਦੀ ਜੂਨੀਅਰ ਟੀਮ ਨੇ 3-2 ਦੇ ਨਾਲ ਹਰਾਇਆ। ਰਾਸ਼ਟਰੀ ਚੈਂਪੀਅਨ ਸਚਿਨ ਸਿਵਾਚ ਨੇ ਇਸ ਸਾਲ ਪੈਰਿਸ ਓਲੰਪਿਕ ਲਈ ਦੂਜੇ ਮੁੱਕੇਬਾਜ਼ੀ ਵਿਸ਼ਵ ਕੁਆਲੀਫਾਇਰ ਦੇ ਵਿੱਚ ਦਮਦਾਰ ਪ੍ਰਦਰਸ਼ਨ ਕਰਦੇ ਹੋਏ ਸ਼ਾਨਦਾਰ ਸ਼ੁਰੂਆਤ ਕੀਤੀ। ਸਿਵਾਚ ਨੇ 57 ਕਿਲੋਗ੍ਰਾਮ ਵਰਗ ਦੇ ਪਹਿਲੇ ਦੌਰ ਦੇ ਵਿੱਚ ਨਿਊਜ਼ੀਲੈਂਡ ਦੇ ਐਲੈਕਸ ਮਕੂਕਾ ਤੇ ਜਿੱਤ ਦਰਜ ਕੀਤੀ। ਬੀਜਿੰਗ 2018 ਦੀਆਂ ਓਲੰਪਿਕ ਖੇਡਾਂ ਦੇ ਵਿੱਚ 10 ਮੀਟਰ ਏਅਰ ਰਾਈਫਲ ਦੇ ਵਿੱਚ ਸੋਨ ਤਮਗਾ ਜੇਤੂ ਬਿੰਦਰਾ ਨੇ ਕਿਹਾ ਕਿ ਮਾਨਸਿਕ ਤੌਰ ਤੇ ਸਿਹਤਮੰਦ ਹੋਣਾ ਇੱਕ ਬਹੁਤ ਹੀ ਮਹੱਤਵਪੂਰਨ ਪਹਿਲੂ ਹੈ, ਜੋ ਨਾ ਸਿਰਫ ਖਿਡਾਰੀਆਂ ਲਈ ਜ਼ਰੂਰੀ ਹੈ, ਸਗੋਂ ਕੋਚਾਂ ਅਤੇ ਖੇਡ ਮਨੋਵਿਗਿਆਨੀਆਂ ਨੂੰ ਵੀ ਉਹਨਾਂ ਦੇ ਨਾਲ ਬਹੁਤ ਸਬਰ ਕਰਨਾ ਚਾਹੀਦਾ ਹੈ।
ਕੁਵੈਤ ਦੇ ਖਿਲਾਫ ਇਹ ਮੈਚ ਛੇਤਰੀ ਦੇ 19 ਸਾਲਾਂ ਲੰਬੇ ਸ਼ਾਨਦਾਰ ਅੰਤਰਰਾਸ਼ਟਰੀ ਕਰੀਅਰ ਦਾ ਅੰਤ ਹੋਵੇਗਾ। ਇਸ ਦੌਰਾਨ ਉਹ 150 ਮੈਚਾਂ ਦੇ ਵਿੱਚ 94 ਗੋਲ ਕਰਕੇ ਭਾਰਤ ਦਾ ਸਭ ਤੋਂ ਵੱਧ ਗੋਲ ਕਰਨ ਵਾਲਾ ਖਿਡਾਰੀ ਬਣ ਗਿਆ। ਆਪਣੇ ਵਿਦਾਈ ਮੈਚ ਤੋਂ ਬਾਅਦ ਉਹ ਭਾਰਤ ਲਈ ਸਭ ਤੋਂ ਵੱਧ 151 ਮੈਚ ਖੇਡਣ ਵਾਲੇ ਖਿਡਾਰੀ ਹੋਣਗੇ। ਜਰਮਨੀ ਦੇ ਮਹਾਨ ਫੁੱਟਬਾਲ ਖਿਡਾਰੀ ਟੋਨੀ ਕਰੂਜ਼ 2024 ਯੂਰੋਪੀਅਨ ਚੈਂਪੀਅਨਸ਼ਿਪ ਯਾਨੀ ਯੂਰੋ ਕੱਪ 2024 ਤੋਂ ਬਾਅਦ ਖੇਡ ਤੋਂ ਸੰਨਿਆਸ ਲੈ ਲੈਣਗੇ। ਜਾਣਕਾਰੀ ਉਹਨਾਂ ਦੇ ਸਪੈਨਿਸ਼ ਕਲੱਬ ਰੀਅਲ ਮੈਡਰਿਡ ਨੇ ਮੰਗਲਵਾਰ ਨੂੰ ਦਿੱਤੀ। ਰੀਅਲ ਮੈਡਰਿਡ ਨੇ ਦੱਸਿਆ ਕਿ 34 ਸਾਲਾ ਕਰੂਜ਼ ਨੇ ਯੂਰੋ 2024 ਤੋਂ ਬਾਅਦ ਪੇਸ਼ੇਵਰ ਫੁੱਟਬਾਲ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਮਾਨਚੈਸਟਰ ਸਿਟੀ ਨੂੰ ਲਗਾਤਾਰ ਚੌਥੀ ਵਾਰ ਇੰਗਲਿਸ਼ ਪ੍ਰੀਮੀਅਰ ਲੀਗ ਦਾ ਖਿਤਾਬ ਜਿੱਤ ਲਿਆ। ਸਿਟੀ ਦੇ ਸੀਜ਼ਨ ਦੇ ਫਾਈਨਲ ਫੁੱਟਬਾਲ ਮੈਚ ਵਿੱਚ ਵੈਸਟ ਹੈਮ ਨੂੰ 3-1 ਦੇ ਨਾਲ ਹਰਾਇਆ। ਸਿਟੀ ਨੇ ਕੁੱਲ 8ਵੀਂ ਵਾਰ EPL ਖਿਤਾਬ ਟਰਾਫੀ ਜਿੱਤੀ। ਸਪੇਨ ਦੇ ਰਾਫੇਲ ਨਡਾਲ ਨੇ ਆਖਰੀ ਸਾਲ ਦਾ ਦੂਜਾ ਗ੍ਰਾਂਡ ਸਲੇਮ ਫ੍ਰੈਂਚ ਓਪਨਰਸ ਦਾ ਫੈਸਲਾ। 22 ਵਾਰ ਦੇ ਗ੍ਰਾਂਡ ਸਲੇਮ ਚੈਂਪੀਅਨ ਨਡਾਲ ਦਾ ਪਹਿਲਾ ਦੌਰਾ ਅਲੈਕਸਜੈਂਡਰ ਜ਼ੈਵਰੇਵ ਹੋਵੇਗਾ। ਇਸ ਟੂਰਨਾਮੈਂਟ ਲਈ ਡਰਾਈਵ ਜਾਰੀ ਕੀਤਾ ਗਿਆ ਹੈ। 14 ਵਾਰ ਫ੍ਰੈਂਚ ਓਪਨ ਜਿੱਤੇ ਨਡਾਲ ਨੂੰ ਪਹਿਲੇ ਦੌਰੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ। ਹਾਰਦਿਕ ਪਾਂਡਿਆ ਤੇ ਨਤਾਸ਼ਾ ਦੇ ਵਿਚਕਾਰ ਸਭ ਕੁਝ ਠੀਕ ਨਹੀਂ ਚੱਲ ਰਿਹਾ। ਸਟਾਰ ਆਲਰਾਊਂਡਰ ਦੀ ਪਤਨੀ ਨੇ ਇੰਸਟਾਗ੍ਰਾਮ ਤੇ ਆਪਣਾ ਸਰਨੇਮ ਪਾਂਡਿਆ ਹਟਾ ਦਿੱਤਾ ਹੈ। ਇਸ ਤੋਂ ਇਲਾਵਾ ਉਹ ਭਾਰਤੀ ਖਿਡਾਰੀ ਦੇ ਨਾਲ ਉਸ ਦੀਆਂ ਸਾਰੀਆਂ ਫੋਟੋਆਂ ਵੀ ਡਿਲੀਟ ਕਰ ਦਿੱਤੀਆਂ ਨੇ। ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਵਿੜ ਦਾ ਕਾਰਜਕਾਲ T20 ਵਿਸ਼ਵ ਕੱਪ 2024 ਦੇ ਬਾਅਦ ਖਤਮ ਹੋ ਜਾਵੇਗਾ। BCCI ਨੇ ਟੀਮ ਇੰਡੀਆ ਦੇ ਮੁੱਖ ਕੋਚ ਪਦ ਲਈ ਐਪਲੀਕੇਸ਼ਨ ਮੰਗੀ ਹੈ। ਇਸ ਵਿਚਕਾਰ ਰਾਜਸਥਾਨ ਰਾਇਲਸ ਦੇ ਡਾਇਰੈਕਟਰ ਕੁਮਾਰ ਸੰਗਾਕਾਰਾ ਨੇ ਹੈੱਡ ਕੋਚ ਬਾਰੇ ਪੁੱਛੇ ਗਏ ਸਵਾਲਾਂ ਤੇ ਵੱਡਾ ਬਿਆਨ ਦਿੱਤਾ। ਪੰਜਾਬ ਕਿੰਗਜ਼ ਦੇ ਕਪਤਾਨ ਅਤੇ ਸਲਾਮੀ ਬੱਲੇਬਾਜ਼ ਸ਼ਿਖਰ ਧਵਨ ਨੇ ਸਾਬਕਾ ਭਾਰਤੀ ਮਹਿਲਾ ਕ੍ਰਿਕਟਰ ਮਿਤਾਲੀ ਰਾਜ ਦੇ ਨਾਲ ਰਿਸ਼ਤੇ ਨੂੰ ਸਭ ਤੋਂ ਵੱਡਾ ਭੇਤ ਖੋਲ੍ਹਿਆ। ਉਹ ਇੱਕ ਅਫਵਾਹ ਸੀ ਕਿ ਉਹ ਮਹਿਲਾ ਖਿਡਾਰੀ ਨਾਲ ਵਿਆਹ ਕਰਾਉਣ ਵਾਲੇ।
ਸੋਨੇ ਤੇ ਚਾਂਦੀ ਦੀਆਂ ਕੀਮਤਾਂ 'ਚ ਲਗਾਤਾਰ ਗਿਰਾਵਟ ਜਾਰੀ ਹੈ। ਭਾਰਤ 'ਚ ਅੱਜ 22 ਕੈਰਟ 10 ਗ੍ਰਾਮ ਸੋਨੇ ਦੀ ਕੀਮਤ 66,540 ਹੈ, ਜਦਕਿ ਚਾਂਦੀ ਦੀ ਕੀਮਤਾਂ 'ਚ ਗਿਰਾਵਟ ਦੇ ਨਾਲ ਚਾਂਦੀ ਪ੍ਰਤੀ 1 ਕਿਲੋਗ੍ਰਾਮ ਦੀ ਕੀਮਤ 91,900 ਰੁਪਏ ਹੈ। ਪੰਜਾਬ 'ਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਗਿਰਾਵਟ ਦੇਖਣ ਨੂੰ ਮਿਲੀ। ਅੱਜ ਪੰਜਾਬ 'ਚ ਪੈਟਰੋਲ ਦੀ ਕੀਮਤ 96.59 ਰੁਪਏ ਹੈ, ਜਦਕਿ ਡੀਜ਼ਲ ਦੀ ਕੀਮਤ 86.85 ਰੁਪਏ ਪ੍ਰਤੀ ਲੀਟਰ ਹੈ।
DCB bank ਨੇ 2 ਕਰੋੜ ਰੁਪਏ ਤੋਂ ਘੱਟ ਦੀ FD ਤੇ ਵਿਆਜ ਦਰਾਂ ਵਧਾ ਦਿੱਤੀਆਂ। ਇਹ ਨਵੀਆਂ ਦਰਾਂ 22 ਮਈ 2024 ਤੋਂ ਲਾਗੂ ਹੋ ਗਈਆਂ ਨੇ। DCB bank ਆਮ ਲੋਕਾਂ ਨੂੰ ਵੱਧ ਤੋਂ ਵੱਧ 8% ਵਿਆਜ ਅਤੇ ਸੀਨੀਅਰ ਸਿਟੀਜ਼ਨ ਨੂੰ ਵੱਧ ਤੋਂ ਵੱਧ 8.55% ਵਿਆਜ ਦੇ ਰਿਹਾ ਹੈ। ਸਵਿਗੀ HDFC bank credit card ਦੇ ਕੈਸ਼ਬੈਕ ਢਾਂਚੇ ਨੂੰ ਸੋਧਿਆ ਗਿਆ। ਇਹ ਬਦਲਾਅ 21 ਜੂਨ 2024 ਤੋਂ ਲਾਗੂ ਹੋਣਗੇ। 21 ਜੂਨ ਤੋਂ ਪ੍ਰਾਪਤ ਕੀਤੀ ਕੋਈ ਵੀ ਕੈਸ਼ਬੈਕ ਸਵਿਗੀ ਮਨੀ ਦੀ ਬਜਾਏ ਕ੍ਰੈਡਿਟ ਕਾਰਡ ਸਟੇਟਮੈਂਟ ਦੇ ਵਿੱਚ ਦਿਖਾਈ ਦੇਵੇਗਾ। IT city Bengaluru ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਸਟਾਕ ਮਾਰਕੀਟ ਧੋਖਾਧੜੀ ਦੇ ਮਾਮਲਿਆਂ 'ਚ ਜ਼ਬਰਦਸਤ ਵਾਧਾ ਹੋਇਆ। ਪਿਛਲੇ 4 ਮਹੀਨਿਆਂ ਦੇ ਵਿੱਚ ਸ਼ਹਿਰ ਦੇ ਲੋਕਾਂ ਨਾਲ 197 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ, ਜਿਸ ਦੇ ਚਲਦਿਆਂ ਬੈਂਗਲੁਰੂ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ 4 ਮਹੀਨਿਆਂ ਦੇ ਵਿੱਚ 735 ਮਾਮਲੇ ਦਰਜ ਕੀਤੇ ਨੇ। ਏਅਰ ਇੰਡੀਆ ਨੇ ਅੱਜ ਸੰਜੇ ਸ਼ਰਮਾ ਨੂੰ 10 ਜੂਨ 2024 ਤੋਂ ਮੁੱਖ ਵਿੱਤੀ ਅਧਿਕਾਰੀ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ। ਸੰਜੇ ਸ਼ਰਮਾ ਵਿਨੋਦ ਹੇਜਮਾਦੀ ਦੀ ਥਾਂ ਲੈਣਗੇ, ਜੋ ਏਅਰ ਇੰਡੀਆ ਦੇ ਨਾਲ 3 ਦਹਾਕਿਆਂ ਤੋਂ ਵੱਧ ਕੰਮ ਕਰਨ ਤੋਂ ਬਾਅਦ ਸੇਵਾ ਮੁਕਤ ਹੋ ਰਹੇ ਨੇ। ਮੱਧ ਪੂਰਬ 'ਚ ਚੱਲ ਰਹੇ ਸੰਘਰਸ਼ ਦਾ ਮਾੜਾ ਅਸਰ ਕਾਰੋਬਾਰ ਤੇ ਦਿਖਾਈ ਦੇ ਰਿਹਾ। ਸ਼ਿਪਿੰਗ ਕੰਟੇਨਰਾਂ ਦੀ ਕਮੀ ਅਤੇ ਚੀਨ ਤੋਂ ਆਉਣ ਵਾਲੇ ਸਮਾਨ ਤੇ ਭਾੜੇ ਦੇ ਖਰਚੇ ਵਧਣ ਕਾਰਨ IT hardware, TV, washing machine ਅਤੇ AC ਵਰਗੀਆਂ ਇਲੈਕਟ੍ਰੋਨਿਕ ਵਸਤਾਂ ਦੀਆਂ ਕੀਮਤਾਂ ਵਧਣ ਦੀ ਸੰਭਾਵਨਾ, ਜਿਸ ਦਾ ਅਸਰ ਭਾਰਤੀ ਗਾਹਕਾਂ ਤੇ ਵੀ ਪਏਗਾ। UIDAI ਨੇ ਆਧਾਰ ਕਾਰਡ 'ਚ ਮੁਫਤ ਅਪਡੇਟ ਕਰਨ ਦੀ ਮਿਤੀ 14 ਮਾਰਚ ਤੋਂ ਵਧਾ ਕੇ 14 ਜੂਨ 2024 ਕਰ ਦਿੱਤੀ ਹੈ। ਮਾਈ ਆਧਾਰ ਪੋਰਟਲ ਤੇ ਮੁਫਤ ਅਪਡੇਟ ਸੇਵਾ ਉਪਲਬਧ ਹੋਵੇਗੀ। ਮੁਫਤ ਆਧਾਰ ਅਪਡੇਟ ਦੀ ਸਹੂਲਤ ਸਿਰਫ ਆਨਲਾਈਨ ਅਪਡੇਟ ਤੇ ਹੀ ਮਿਲੇਗੀ। ਭਾਰਤੀ ਜੀਵਨ ਬੀਮਾ ਨਿਗਮ ਨੇ ਆਪਣੀ ਧਨ ਵਿਧੀ ਪਾਲਿਸੀ ਨੂੰ ਵਾਪਸ ਲੈਣ ਦਾ ਫੈਸਲਾ ਕੀਤਾ ਹੈ। ਇਹ ਇੱਕ ਗੈਰ ਲਿੰਕਡ, ਗੈਰ ਭਾਗੀਦਾਰੀ ਅਤੇ ਵਿਅਕਤੀਗਤ ਜੀਵਨ ਬੀਮਾ ਪਾਲਿਸੀ ਹੈ। ਇਸ ਵਿੱਚ ਨਿਵੇਸ਼ ਕਰਨ ਨਾਲ ਪਾਲਿਸੀ ਧਾਰਕਾਂ ਨੂੰ ਸੁਰੱਖਿਆ ਤੇ ਬਚਤ ਦੋਵਾਂ ਦੇ ਲਾਭ ਇੱਕੋ ਸਮੇਂ ਮਿਲ ਰਹੇ ਸਨ। ਦੁਨੀਆ ਦੀ ਮੁੱਖ ਟੈਕਨੋਲੋਜੀ ਕੰਪਨੀ ਗੂਗਲ ਨੇ ਨਵੀਨਤਮ ਫੰਡਿੰਗ ਦੌਰ ਦੇ ਵਿੱਚ ਈ-ਕਾਮਰਸ ਕੰਪਨੀ ਫਲਿੱਪਕਾਰਟ 'ਚ ਹਿੱਸੇਦਾਰੀ ਖਰੀਦਣ ਲਈ ਲਗਭਗ 350 ਮਿਲੀਅਨ ਡਾਲਰ ਨਿਵੇਸ਼ ਕਰਨ ਦਾ ਪ੍ਰਸਤਾਵ ਦਿੱਤਾ। ਵਾਲਮਾਰਟ ਗਰੁੱਪ ਦੀ ਕੰਪਨੀ ਨੇ ਅੱਜ ਇਹ ਜਾਣਕਾਰੀ ਦਿੱਤੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।